ਬੋਲੋ ਫਤਿਹ।
ਚਲੋ ਸੰਗ ਤੇ ਫਤਿਹਗੜ੍ਹ ਚੱਲੀਏ, ਸਾਹਿਬਜ਼ਾਦੇ ਹਾਕਾਂ ਮਾਰਦੇ ਚ। ਸੰਗ ਤੇ ਫਤਿਹਗੜ੍ਹ ਚੱਲੀਏ, ਸਾਹਿਬਜ਼ਾਦੇ ਬਾਜਾਂ ਮਾਰਦੇ।
ਵਾਹਿਗੁਰੂ। ਸਾਵਾ ਸੰਗਤਾਂ ਦੇ, ਨੌਜਵਾਨਾਂ ਦੇ ਬੜਾ ਉਦਮ ਆ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਤੇ ਨਗਰ ਦੇ ਵਿੱਚੋਂ ਲੰਗਰ ਦੀ ਰਸਦ ਵਾਸਤੇ ਇਕੱਤਰ ਕਰਨ ਲਈ ਭਾਈ ਸੇਵਾਦਾਰ ਇਸ ਟਾਈਮ ਪਹੁੰਚ ਚੁੱਕੇ ਨੇ। ਸੇਵਾ ਤੇ ਲੰਗਰਾਂ ਦੇ ਵਿੱਚ ਪਾਓ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਨਗਰ ਦੇ ਵਿੱਚੋਂ ਨੌਜਵਾਨਾਂ ਦੇ ਉਦਮ ਨਾਲ ਭਾਈ ਸੇਵਾ ਇਕੱਤਰ ਕੀਤੀ ਜਾਂਦੀ ਹੈ।
ਸਭ ਤੋਂ ਪਹਿਲਾਂ ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਬਾਈ ਤੀਹ ਨਵੰਬਰ ਆ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦਾ ਜਨਮ ਦਿਨ ਵੀ ਆ। ਤੇ ਅੱਜ ਆਪਾਂ ਪਿੰਡ ਦੇ ਵਿੱਚ ਰਸਦ ਇਕੱਠੀ ਕਰਨ ਲੱਗੇ ਆ, ਸਹੌਰ ਪਿੰਡ।
ਇਸ ਟਾਈਮ ਸੇਵਾਦਾਰ ਭਾਈ ਪਹੁੰਚ ਚੁੱਕੇ ਨੇ। ਸਾਦਾ ਸਮਾਨ, ਲੱਕੜ ਦੀ ਸੇਵਾ, ਕਣਕ ਦੀ ਸੇਵਾ, ਮਾਇਆ ਦੀ ਸੇਵਾ ਤੇ ਰਾਤਾਂ ਵਾਸਤਾ ਭਾਈ ਲੰਗਰ ਦੀਆਂ ਪਹੁੰਚਦੀਆਂ ਕਰੋ ਭਾਈ।
ਤੇ ਆਪਣੇ ਇੱਥੇ ਬਈ ਨਾਨਕੇ ਵੀ ਨੇ, ਤੇ ਆਪਾਂ ਫਤਿਹਗੜ੍ਹ ਸਾਹਿਬ ਲਈ ਲੰਗਰ ਲਾਵਾਂਗੇ। ਉੱਥੇ ਘੱਟੋ ਘੱਟ ਵੀਹ ਪੱਚੀ ਪਿੰਡਾਂ ਦਾ ਲੰਗਰ ਲੱਗਦਾ ਹੁੰਦਾ, ਤੇ ਆਪਾਂ ਉਹਦੇ ਲਈ ਰਸਦ ਇਕੱਠੀ ਕਰਦੇ ਆ। ਲਓ ਜੀ, ਸਾਰੇ ਵਧੀਆ ਸੇਵਾ ਕਰ ਰਹੇ ਨੇ। ਕਣਕ ਦੀ ਸੇਵਾ, ਆਟੇ ਦੀ ਸੇਵਾ, ਦਾਲਾਂ ਦੀ ਸੇਵਾ, ਸਾਰੀ ਸੇਵਾ ਚੱਲਦੀ ਆ ਬਾਈ।
ਬੇਨਤੀ ਸੰਗਤਾਂ ਨੂੰ ਭਾਈ ਸੇਵਾਦਾਰ ਪਹੁੰਚ ਚੁੱਕੇ ਨੇ, ਲੰਗਰ ਦੀਆਂ ਰਸਤਾਂ ਵਾਸਤਾ ਪਹੁੰਚਦੀਆਂ ਕਰੋ ਭਾਈ।
ਤੇ ਇੱਕ ਟਰਾਲੀ ਆਪਣੀ ਲੱਕੜਾਂ ਵਾਸਤੇ ਵੀ ਲਾਈ ਹੋਈ ਆ। ਵਧੀਆ, ਸਾਰੇ ਵਧੀਆ ਸੇਵਾ ਕਰਦੇ ਨੇ ਆਪਣੇ ਭਰਾ ਜਿੰਨੇ ਵੀ ਨੇ। ਵਿੱਚ ਆਪਣੇ ਮਾਮੇ ਵੀ ਲੱਗਦੇ ਨੇ ਕਈ, ਵਿੱਚ ਆਪਣੇ ਭਰਾ ਵੀ ਲੱਗਦੇ ਨੇ, ਕਿਉਂਕਿ ਇੱਥੇ ਆਪਣੇ ਨਾਨਕੇ ਨੇ। ਤੇ ਆਪਣੇ ਹੁਣੀ
ਬੇਅੰਤ ਸੰਗਤਾਂ ਨੇ ਲੰਗਰ ਦੀ ਸੇਵਾ ਦੇ ਵਿੱਚ ਕਣਕ ਦਾ ਗੱਟਾ ਭੇਜਿਆ। ਸਾਵਾ ਸੇਵਾ ਭਾਈ, ਬੇਅੰਤ ਮਾਇਆ ਤੇ ਸੇਵਾਦਾਰ ਪਹੁੰਚ ਚੁੱਕਿਆ ਭਾਈ ਕਣਕ ਦੀ।
ਲਓ ਬਈ, ਆਪਣੀਆਂ ਦੂਜੀਆਂ ਸੰਗਤਾਂ ਉਧਰ ਚਲੀਆਂ ਗਈਆਂ ਰਸਦ ਇਕੱਠੀ ਕਰਨੇ, ਤੇ ਬਾਕੀ ਸੰਗਤਾਂ ਆਪਣੀਆਂ ਬਹਿ ਗਈਆਂ। ਆ ਬਜੀਦਕਾ ਨੂੰ ਰਾਹ ਜਾਂਦਾ, ਇਹ ਇੱਧਰ ਜਾਂਦਾ ਹਮੀਦੀ ਨੂੰ ਰਾਹ, ਤੇ ਉਹ ਜਾਂਦਾ ਬਜੀਦਕਾ ਨੂੰ ਰਾਹ। ਤੇ ਬਾਕੀ ਲੱਕੜਾਂ ਦੀ ਟਰਾਲੀ ਆਪਣੇ ਮਗਰ ਆਉਂਦੀ ਆ। ਲਓ ਜੀ, ਇਹ ਲੱਕੜ ਦੀ ਸੇਵਾ, ਮਾਤਾ ਨੇ ਲੱਕੜ ਦੀ ਸੇਵਾ ਕੀਤੀ ਆ ਫਤਿਹਗੜ੍ਹ ਸਾਹਿਬ ਲਈ। ਲਓ ਬਈ, ਹੁਣ ਆਪਾਂ ਪਿੰਡ ਦੇ ਵਿਚਾਲੇ ਵਾਲੀ ਗਲੀ ਚ ਆ ਗਏ, ਜੋ ਬਣ ਰਹੀ ਆ ਹਜੇ, ਇਹਦਾ ਕੰਮ ਚੱਲ ਰਿਹਾ
ਰੋਕ ਕੇ ਭਾਈ ਮਾੜਾ ਜਿਹਾ ਰੋਕ ਭਾਈ ਸਮਾਨ। ਭਾਈ ਸੰਗਤਾਂ ਵੱਲੋਂ ਬੇਅੰਤ ਲੰਗਰ ਦੀਆਂ ਰਾਹਤਾਂ ਵਾਸਤੇ ਦਾਲਾਂ, ਖੰਡ ਪਹੁੰਚਦੀ ਕੀਤੀ ਆ ਭਾਈ।
ਵੀ ਇਹ ਬਣ ਰਹੀ ਆ। ਤੇ ਸੇਵਾਦਾਰ ਬਹੁਤ ਵਧੀਆ ਸੇਵਾ ਕਰ ਰਿਹਾ। ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲੱਗਣਾ ਸ੍ਰੀ ਫ਼ਤਿਹਗੜ੍ਹ ਸਾਹਿਬ ਸਰਹੰਦ ਬਈ। ਤੇ ਸਾਹਮਣੇ ਗੁਰੂ ਘਰ ਆ ਗਿਆ ਪਿੰਡ ਦਾ, ਤੇ ਇੱਧਰ ਆ ਗਿਆ ਟੋਭਾ।
ਵਾਹਿਗੁਰੂ। ਚਲੋ ਭਾਈ, ਸੇਵਾਦਾਰ ਪਹੁੰਚ ਚੁੱਕੇ ਨੇ ਭਾਈ।
ਉਹ ਆਪਣੇ ਵੀ ਘਰ ਨੇ ਇੱਧਰਲੀ ਸਾਈਡ।
ਲੰਗਰ ਦੀਆਂ ਰਾਹਤਾਂ ਵਾਹਤਾਂ ਪਹੁੰਚਦਿਆਂ ਕਰੋ ਭਾਈ। ਉਸ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ
ਬਹੁਤ ਵਧੀਆ ਸੇਵਾ ਕਰ ਰਹੇ ਨੇ ਬਾਈ ਪਿੰਡ ਦੇ ਨੌਜਵਾਨ, ਬਜ਼ੁਰਗ, ਬਹੁਤ ਵੱਡਾ ਸਹਿਯੋਗ ਆ ਸਾਰਿਆਂ ਦਾ।
ਲੰਗਰ ਦੀ ਰਾਹਤ ਵਾਸਤੇ ਇਕੱਤਰ ਕਰਨ ਵਾਸਤੇ ਨੌਜਵਾਨ ਪਹੁੰਚ ਚੁੱਕਿਆ ਭਾਈ।
ਲਓ ਜੀ, ਆਪਾਂ ਵੀ ਜਾਂਦੇ ਹਾਂ ਜੇ ਕਿਸੇ ਲਈ ਖੰਡ ਆ, ਖੰਡ ਦੀ ਸੇਵਾ ਆਪਾਂ ਕਰਦੇ ਆ, ਤੇ ਬਾਲਟੀ ਦੇ ਵਿੱਚ ਆਪਾਂ ਖੰਡ ਵਗੈਰਾ ਪਵਾਉਂਦੇ ਆ।
ਸਾਦਾ ਸਮਾਨ, ਲੱਕੜ ਦੀ ਸੇਵਾ, ਕਣਕ ਦੀ ਸੇਵਾ, ਮਾਇਆ ਦੀ ਸੇਵਾ, ਆਟੇ ਦੀ ਸੇਵਾ, ਅਸੀਂ ਸੰਗਤਾਂ ਤੋਂ ਭਾਈ ਕਣਕ ਦਾ ਗੱਟਾ ਪਹੁੰਚਦਾ ਕੀਤਾ ਸੇਵਾਦਾਰਾਂ ਨੇ ਤੇ ਬੇਅੰਤ ਮਾਇਆ ਭਾਈ ਵਾਹ ਸਾਵਾ ਸਿਆ।
ਲੱਗੇ ਪਏ। ਲਓ ਜੀ, ਸੇਵਾਦਾਰਾਂ ਨੇ ਕਣਕ ਦਾ ਗੱਟਾ ਪਹੁੰਚਦਾ ਕਰਤਾ, ਨਾਲ ਬੇਅੰਤ ਮਾਇਆ ਵੀ ਪਹੁੰਚਦੀ ਕਰੀ ਜਾਂਦੇ ਨੇ ਬਾਈ। ਬਾਈ ਹੁਣਾਂ ਵੱਲੋਂ ਸਮੋਸਿਆਂ ਦੀ ਸੇਵਾ।
ਓਏ ਆ ਚੱਕੀ ਆ ਚੱਕ ਕੇ ਸੁੱਖ।
ਚਾਹ ਤੋਂ ਬਾਅਦ ਬਾਈ ਹੁਣਾਂ ਨੇ ਲੱਡੂਆਂ ਦੀ ਸੇਵਾ ਕੀਤੀ।
ਧੰਨਵਾਦ ਆ ਜੀ ਗਰੇਵਾਲ ਪਰਿਵਾਰ ਦਾ, ਜਿਹਨੇ ਸੰਗਤ ਨੂੰ ਆਈ ਨੂੰ ਚਾਹ ਪਾਣੀ ਦਾ ਲੰਗਰ ਛਕਾਇਆ ਜੀ। ਇਹ ਹਰ ਸਾਲ ਵੱਧ ਚੜ ਕੇ ਨਾਲੇ ਦਾ ਸੇਵਾ 'ਚ ਹਿੱਸਾ ਪਾਉਂਦਾ, ਨਾਲੇ ਸੰਗਤ ਨੂੰ ਆਏ ਸਾਲ ਚਾਹ ਪਾਣੀ ਦੀ ਸੇਵਾ ਇਹ ਪਰਿਵਾਰ ਕੰਨੀ ਹੁੰਦੀ ਆ ਜੀ। ਨੋਨੇ ਵੀਰ ਤੇ ਸੋਨੇ ਵੀਰ ਕੰਨੀ ਜੀ ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ।
ਧੰਨਵਾਦ ਬਾਈ ਉਹਨਾਂ ਦਾ ਬਹੁਤ ਬਹੁਤ। Thank you ਬਾਈ, ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦਾ ਬਾਈ ਉਹਨਾਂ ਦਾ। Thank you ਵੀਰੇ। ਓਕੇ ਜੀ, ਤੁਰ ਪਈਆਂ ਬਈ ਸੰਗਤਾਂ, ਆਪਾਂ ਚੱਲਦੇ ਹਾਂ ਹੁਣ। ਠੀਕ ਆ,
ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ
ਠੀਕ ਹੋ ਵੀਰੇ, thank you, ਧੰਨਵਾਦ ਬਾਈ ਬਹੁਤ ਬਹੁਤ। ਓਕੇ ਵੀਰੇ। ਲਓ ਬਈ, ਆਪਾਂ ਤੁਰ ਪਏ ਬਾਈ ਦੇ ਘਰੋਂ। ਹਾਂਜੀ ਵੀਰੇ, ਮਾਤਾ ਵੱਲੋਂ ਲੱਕੜਾਂ ਦੀ ਸੇਵਾ, ਬਹੁਤ ਬਹੁਤ ਧੰਨਵਾਦ ਕਰਦੇ ਆ ਮਾਤਾ ਦਾ।
ਸੰਗਤਾਂ ਵੱਲੋਂ ਬੇਅੰਤ ਮਾਇਆ ਪਹੁੰਚੀ ਹੈ ਭਾਈ। ਮਹਿੰਦਰ ਸਿੰਘ ਵੱਲੋਂ ਦੋ ਸੌ ਰੁਪਈਆ, ਵੱਲੋਂ ਦੋ ਸੌ ਰੁਪਈਆ।
ਤੇ ਉਹ ਮਾਤਾ ਪਰਾਂ ਖੜੀ ਆ, ਉਹਦੇ ਵੱਲੋਂ ਵੀ ਲੱਕੜਾਂ ਦੀ ਸੇਵਾ, ਨਾਲ ਪਾਥੀਆਂ ਦੀ ਸੇਵਾ ਵੀ ਆ। ਆਹ ਟਰਾਲੀ 'ਚ ਆਪਣੀਆਂ ਲੱਕੜਾਂ ਆਉਂਦੀਆਂ ਨੇ ਬਾਈ।
ਭਾਈ
ਹਾਂਜੀ ਬਾਈ, ਹੁਣ ਆਪਾਂ ਕਰਨ ਦੇ ਘਰੇ ਚੱਲੇ ਆ।
ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਚ
ਸਾਰੀਆਂ ਟਰਾਲੀਆਂ ਆਪਣੇ ਆਈ ਜਾਂਦੀਆਂ ਨੇ, ਪਿੱਛੇ ਲੱਕੜਾਂ ਦੀਆਂ ਟਰਾਲੀਆਂ।
ਲੰਗਰ ਦੀਆਂ ਰਾਤਾਂ ਵਾਤਾਂ ਪਹੁੰਚਿਆ ਕਰੋ ਭਾਈ, ਸੇਵਾਦਾਰ ਆ ਰਹੇ ਨੇ।
ਲਓ ਵੀਰੇ, ਮਾਤਾ ਵੱਲੋਂ ਲੱਕੜ ਦੀ ਸੇਵਾ।
ਚਲੋ ਭਾਈ, ਆ ਗਾਹਾਂ ਲੱਦ ਲੈਂਦੇ ਲੱਕੜ ਹੋ ਆ ਕੇ। ਚਲੋ ਭਾਈ, ਚਲੋ ਤੁਸੀਂ ਗਾਹਾਂ ਚਲੋ ਹੁਣ। ਭਾਈ ਸੰਗਤਾਂ ਵੱਲੋਂ ਬੇਅੰਤ ਸੇਵਾ ਪਹੁੰਚੀ ਹੈ ਭਾਈ।
ਹਾਂਜੀ ਬਾਈ, ਹੁਣ ਆਪਾਂ ਕਰਨ ਦੇ ਘਰੇ ਪਹੁੰਚ ਗਏ ਆ। ਇਧਰੋਂ ਰਸਦ ਲੈ ਕੇ ਜਾਵਾਂਗੇ। ਮਾਮੀ ਕਿੱਥੇ ਆ ਕਰਨੇ? ਹੈ ਨਹੀਂ ਘਰੇ ਕੋਈ? ਲਓ ਜੀ, ਆਪਾਂ ਕਰਨ ਦੇ ਘਰੋਂ ਰਸਦ ਲੈਣ ਆਇਆ ਹੁਣ ਆਪਾਂ। ਆਹ ਜਾਨਵਰ ਬੜੇ ਰੱਖੇ ਹੋਏ ਆ ਕਰਨ ਦੇ। ਦੇਖ ਕੀ ਲੱਛਣ ਕਰਦੀ
ਡਾਣਾ ਡਾਣਾ ਉਰੇ ਆ।
ਲੈ। ਹੂੰ ਦੰਦ ਹੀ ਬੜੇ ਦਿਖਾਉਂਦੀ ਆ।
ਨਹੀਂ ਮਾਰਦੀ ਤਾਂ।
ਇਹ ਘਰ ਖੇਤਾਂ 'ਚ ਸੀ ਬਾਈ, ਇਧਰੋਂ ਅਸੀਂ ਰਸਦ ਇਕੱਠੀ ਕਰਨ ਆਏ।
ਚਲੋ ਜੀ।
ਮਾਤਾ ਵੱਲੋਂ ਸੰਤਰਿਆਂ ਦੀ ਸੇਵਾ ਸੀ। ਕਿਉਂ ਕਰਨਾ? ਵਧੀਆ ਸੀ ਪੂਰੇ। ਮਾਤਾ, ਧੰਨਵਾਦ ਤੁਹਾਡਾ ਬਹੁਤ ਬਹੁਤ। ਆ ਮਾਤਾ ਨੇ ਸੰਤਰੇ ਦੀ ਸੇਵਾ ਕਰੀ ਆ। Thank you ਮਾਤਾ, ਧੰਨਵਾਦ।
ਧੰਨਵਾਦ ਪੁੱਤ ਲੈ।
ਲੈ ਉਹ ਦੇਖੋ ਬਈ, ਦੇਖ ਸਕਦੇ ਹੋ ਮਾਤਾ ਦੇ ਘਰੇ ਸੰਤਰੇ ਲੱਗੇ ਨੇ। ਮਾਤਾ ਨੇ ਸਾਰੀ ਸੰਗਤ ਨੂੰ ਸੰਤਰੇ ਖਵਾਏ ਨੇ। ਮੈਂ ਤਾਂ ਮਾਤਾ ਕੋਰਟ ਤੋਂ ਆ ਜੀ। ਲਓ ਬਈ, ਸੇਵਾ ਕਰਦਿਆਂ ਕਰਦਿਆਂ ਨੂੰ ਸਾਨੂੰ ਦੋ ਵੱਜ ਗਏ ਤੇ ਥੋੜਾ ਜਿਹਾ ਪਿੰਡ ਰਹਿ ਗਿਆ। ਤੇ ਬਈ ਹੁਣ ਕੋਕ ਦੀ ਸੇਵਾ ਆਈ ਆ, ਦੇਖ ਸਕਦੇ ਹੋ ਤੁਸੀਂ। ਕਿਹਦੇ ਵੱਲੋਂ ਸੇਵਾ ਬਈ?
ਇਹ ਵੀਰੇ ਸੁਰਿੰਦਰ ਸਿੰਘ ਢਾਡੀ ਵੱਲੋਂ ਸੇਵਾ ਆਈ ਆ ਜੀ, ਉਹਨਾਂ ਦੀ ਦੁਕਾਨ ਪਰਚੂਨ ਦੀ ਆ। ਸੇਵਾਦਾਰਾਂ ਨੂੰ ਕੋਕ ਤੇ ਲਿਮਕੇ ਦੀ ਸੇਵਾ ਕਰ ਰਿਹਾ ਜੀ। ਜਿਹੜੀ ਫ਼ਤਿਹਗੜ੍ਹ ਸਾਹਿਬ ਦੀ ਕਮੇਟੀ ਮਤਲਬ ਕਿ ਸੇਵਾ ਕਰਦੀ ਹੈ ਨਾ ਜੀਤੇ ਪੱਤੇ ਵਾਲੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਰੀ ਕਮੇਟੀ ਕੰਨੀਓ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
Thank you ਬਾਈ। ਲਓ ਜੀ ਮੇਰੇ ਵੀਰੋ, ਵੀਰਾਂ ਨੇ ਕੋਕ ਦੀ ਸੇਵਾ ਕੀਤੀ ਆ, ਨਾਲ ਲਿਮਕੇ ਦੀ। ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ। ਨਾਲ ਮਾਈਆਂ ਦਾ ਬਹੁਤ ਵੱਡਾ ਸਹਿਯੋਗ ਆ। ਲਓ ਜੀ, ਰੈਂਕੂ ਕਰਿਆਨਾ ਸਟੋਰ ਵੱਲੋਂ ਗੱਚਕ ਦੀ ਸੇਵਾ ਬਾਈ। ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਦਾ। ਹਾਂਜੀ ਬਾਈ, ਹੁਣ ਰੋਟੀ ਨੂੰ ਤੁਰਦੇ ਆ। ਹੁਣ ਆਥਣ ਹੋ ਗਿਆ, ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ। ਹੁਣ ਰੋਟੀ ਖਾ ਕੇ ਫੇਰ ਦੁਬਾਰਾ ਸੇਵਾ ਸ਼ੁਰੂ ਕਰਦੇ ਆ ਆਪਾਂ, ਠੀਕ ਆ?
ਇੱਧਰ ਲੈ ਵੀ ਫੋਟੋ ਹੋਣੀ ਚਾਹੀਦੀ ਹੈ ਵਿੱਚ।
ਠੀਕ ਆ ਬਾਈ, ਮਿਲਦੇ ਆ। ਲਓ ਜੀ, ਚਾਚੂ ਨਾਲ ਮਾਮੇ ਲੱਗਦੇ ਆ ਆਪਣੇ ਤਾਂ, ਆਪਾਂ ਲੈ ਲੈਂਦੇ ਆ ਇਹਨਾਂ ਨੂੰ ਵੀ ਵੀਡੀਓ ਦੇ ਵਿੱਚ। ਕਹਿੰਦੇ ਸਾਨੂੰ ਵੀਡੀਓ ਦੇ ਵਿੱਚ ਲਵੋ। ਤੇ ਹੁਣ ਆਪਾਂ ਰੋਟੀ ਨੂੰ ਤੁਰਦੇ ਆ ਬਾਈ, ਜੁੜੇ ਰਹੋ ਸਾਡੇ ਨਾਲ, ਠੀਕ ਆ? ਮਿਲਦੇ ਆ ਫਿਰ।
ਹੈਲੋ,
ਹਾਂਜੀ, ਹੁਣ ਆਪਾਂ ਪ੍ਰਸਾਦਾ ਛਕਣ ਚੱਲੇ ਆ ਘਰ ਨੂੰ, ਤੁਰ ਪਏ।
ਓਕੇ ਭਾਈ।
ਪ੍ਰਸਾਦੇ ਦਾ ਟਾਈਮ ਹੋ ਗਿਆ ਬਾਈ, ਮੁੜ ਕੇ ਆਉਂਦੇ ਆ ਵਾਪਸ, ਚਾਲੇ ਪਾਉਂਦੇ ਆ ਥੋੜੇ ਕੁ ਟਾਈਮ ਨੂੰ।
ਕੁਰਸੀਆਂ ਵੀ ਚੱਕੀ ਮਾੜੀਆਂ ਇਹਦੀਆਂ।
ਲਓ ਜੀ, ਹੁਣ ਆਪਾਂ ਆ ਗਏ ਘਰੇ, ਜਿਹੜੇ ਘਰੇ ਪ੍ਰਸਾਦਾ ਛਕਣਾ। ਕਿਉਂ ਕਰਨਾ? ਮੰਜੇ ਮੁੰਜੇ ਫਿੱਟ ਕਰੇ ਪਏ ਨੇ ਬਾਈ। ਇੱਧਰ ਮਾਤਾ ਹੁਣੀਆਂ ਲੱਗੀਆਂ ਹੋਈਆਂ ਪ੍ਰਸਾਦੇ ਨੂੰ, ਤੇ ਫਿਰ ਪ੍ਰਸਾਦਾ ਛਕ ਕੇ ਕਰਦੇ ਆ। ਲਓ ਵੀ, ਲੰਗਰ ਪਾਣੀ ਛਕ ਲਿਆ ਤੇ ਹੁਣ ਆਪਾਂ ਚਾਹ ਪੀ ਰਹੇ ਹਾਂ। ਪ੍ਰਸਾਦੇ ਬਹੁਤ ਵਧੀਆ ਸੀ ਬਾਈ, ਤੇ ਦਹੀਂ ਨਾਲ ਪਰੌਂਠੇ ਛਕਾਏ ਸੀ ਬਾਈ ਉਹਨਾਂ ਨੇ। ਤੇ ਹੁਣ ਆਪਾਂ ਇੱਥੋਂ ਦੁਬਾਰਾ ਸੇਵਾ ਲਈ ਤੁਰਾਂਗੇ, ਠੀਕ ਆ? ਜੁੜੇ ਰਹੋ ਸਾਡੇ ਨਾਲ।
ਕਾਪੀਰਾਈਟ ਆ ਜੂ।
ਲਓ ਬਈ, ਪ੍ਰਸਾਦੇ ਛਕ ਲਏ ਆਪਾਂ, ਦੁਬਾਰਾ ਫੇਰ ਰਵਾਨਾ ਹੋ ਗਏ, ਤਿੰਨ ਵੱਜ ਗਏ ਬਈ। ਕਿਉਂ ਕਰਨੇ? ਤੇ ਸੇਵਾਦਾਰ ਸਾਰੇ ਰੈਡੀ ਆ, ਵਿੱਚ ਹੋਰ ਵੀ ਜੁੜ ਗਏ। ਕਈਆਂ ਨੇ ਘਰਾਂ ਨੂੰ ਮੱਝਾਂ ਨੂੰ ਹਨਾ ਘਰਾਂ ਦੇ ਵਿੱਚ ਪੱਠੇ ਪੁੱਠੇ ਪਾਉਣੇ ਸੀਗੇ, ਤਾਂ ਕਰਕੇ ਉਹ ਆਇਆ ਨਹੀਂਗਾ ਬਈ ਉਹਨਾਂ ਤੋਂ, ਤੇ ਕਈ ਰਹਿ ਪਏ। ਫਿਰ ਸੇਵਾਦਾਰ ਆਪਣੇ ਨਾਲ ਹੋਰ ਵੀ ਜੁੜ ਗਏ, ਦੇਖ ਸਕਦੇ ਹੋ। ਸਾਹਿਬ ਵਾਸਤੇ ਰੋਟੀ ਖਾਣ ਤੋਂ ਬਾਅਦ ਰਸਦ ਲੈਣ ਆਇਆ ਤੇ ਇਹਨਾਂ ਨੇ ਗੱਟਾ ਭਰਾਇਆ ਗਾ, ਗੱਟੇ ਦੀ ਸੇਵਾ ਕੀਤੀ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਜੀ, ਸ਼ਾਮ ਹੋ ਗਈ ਆਪਾਂ ਨੂੰ ਸੇਵਾ ਕਰਦਿਆਂ ਕਰਦਿਆਂ ਨੂੰ। ਤੇ ਇੱਧਰ ਛੋਟੇ ਬੱਚੇ ਮਿਲੇ ਨੇ ਬੜੇ ਪਿਆਰੇ, ਤੇ ਸ਼ਬਦ ਲਾਉਣਗੇ। ਲਾਓ ਪੁੱਤ, ਲਾਓ ਲਾਓ ਪੁੱਤ, ਚਲੋ ਲਾਓ।
ਹਾਂ, ਬੋਲੋ। ਚਲੋ ਸੰਗ ਤੇ ਫਤਿਹਗੜ੍ਹ ਚੱਲੀਏ, ਸਾਹਿਬਜ਼ਾਦੇ ਬਾਜਾਂ ਮਾਰਦੇ। ਭੁੱਲ ਗਈਆਂ, ਭੁੱਲ ਗਈਆਂ, ਹਾਂ ਮੁੱਤਰ ਜੇ ਗਈਆਂ।
ਲਾਓ ਬਈ ਲਾਓ, ਸੰਗ ਗਈਆਂ ਵਿਚਾਰੀਆਂ। ਉਹ ਲਾਓ ਲਾਓ ਪੁੱਤ, ਸ਼ਬਦ ਲਾਓ।
ਬੁਲਾ ਲਓ, ਚਲੋ ਆਪਾਂ ਦੋਨੇ ਜਾਣੇ ਫਤਿਹ ਹੱਥ ਬੰਨ ਕੇ ਉਧਰ ਮੂੰਹ ਕਰੋ।
ਚਲੋ ਚਲੋ, ਬੋਲੋ ਫਤਿਹ।
ਚਲੋ ਸੰਗ ਤੇ ਫਤਿਹਗੜ੍ਹ ਚੱਲੀਏ, ਸਾਹਿਬਜ਼ਾਦੇ ਹਾਕਾਂ ਮਾਰਦੇ ਚ ਸੰਗ ਤੇ ਫਤਿਹਗੜ੍ਹ ਚੱਲੀਏ, ਸਾਹਿਬਜ਼ਾਦੇ ਬਾਜਾਂ ਮਾਰਦੇ। ਚਲੋ।
ਵਾਹ ਜੀ ਵਾਹ, ਬਹੁਤ ਵਧੀਆ, ਧੰਨਵਾਦ ਮਾਤਾ।
ਇਹ ਬੋਲੀ ਜਾਂਦਾ ਸੰਗ।
ਹਾਂਜੀ ਵੀਰੇ, ਪੰਜ ਵੱਜਣ ਵਾਲੇ ਆ ਤੇ ਸਾਡੇ ਸੇਵਾਦਾਰ ਸੇਵਾ ਕਰ ਰਹੇ ਨੇ। ਮਾਤਾਵਾਂ, ਬਜ਼ੁਰਗ, ਆਪਣੇ ਭਰਾ ਬਹੁਤ ਵਧੀਆ ਸੇਵਾ ਨਿਭਾ ਰਹੇ ਆ ਜੋ ਸਵੇਰ ਦੇ ਲੱਗੇ ਹੋਏ ਨੇ ਬਾਈ। ਤੁਸੀਂ ਦੇਖ ਹੀ ਲਿਆ ਹੋਣਾ ਬਲੌਗ ਦੇ ਵਿੱਚ ਸਵੇਰ ਤੋਂ ਲੈ ਕੇ ਹੁਣ ਤੱਕ ਕਿਹੜੇ ਕਿਹੜੇ ਭਗਤਾਂ ਨੇ ਕਿੰਨੀ ਸੇਵਾ ਕਰੀ, ਆਪਾਂ ਨੂੰ ਕਿੱਥੇ ਕਿੱਥੇ ਲੰਗਰ ਛਕਾਇਆ।
ਚੱਲੀਏ।
ਰੋਕ ਕੇ ਆਉਂਦਾ ਸੇਵਾਦਾਰ ਭਾਈ,
ਬਹੁਤ ਵਧੀਆ ਸੀ ਬਾਈ, ਬਹੁਤ ਜ਼ਿਆਦਾ ਸੇਵਾ ਕਰਦੇ ਨੇ ਆ ਪਿੰਡ ਦੇ ਵਿੱਚ, ਬਹੁਤ ਜ਼ਿਆਦਾ ਸ਼ਰਧਾ ਹੈਗੀ ਬਾਈ। ਪਹਿਲੀ ਵਾਰ ਦੇਖਿਆ ਮੈਂ, ਪਹਿਲੀ ਵਾਰ ਇਹਨਾਂ ਨਾਲ ਰਸਦ ਇਕੱਠੀ ਕਰਾਉਣ ਲੱਗਿਆ, ਬਹੁਤ ਵਧੀਆ ਲੱਗਿਆ ਬਾਈ ਆਪਾਂ ਨੂੰ। ਧੰਨਵਾਦ, ਜੁੜੇ ਰਹੋ ਬਾਈ। ਥੋੜੇ ਜਿਹੇ ਘਰ ਰਹਿ ਗਏ, ਉਸ ਤੋਂ ਬਾਅਦ ਸਮਾਪਤੀ ਕਰਾਂਗੇ ਬਲੌਗ ਦੀ ਆਪਾਂ। ਠੀਕ ਆ ਬਾਈ, ਓਕੇ ਵੀਰੇ।
ਖੁਸ਼ੀਆਂ ਲੈਣ।
ਲਓ ਜੀ, ਆਪਾਂ ਵੀਰੇ ਅੱਜ ਦੀ ਸਮਾਪਤੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਸਦ ਇਕੱਠੀ ਕਰ ਲਈ, ਆਪਾਂ ਪਹੁੰਚ ਗਏ ਬਈ ਘਰੇ, ਜਿੱਥੋਂ ਆਪਾਂ ਰੋਟੀ ਖਾ ਕੇ ਗਏ ਸੀ, ਜਿੱਥੋਂ ਆਪਾਂ ਸਵੇਰੇ ਤੁਰੇ ਸੀਗੇ, ਪਹੁੰਚ ਗਏ ਜੀ। ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਾਂਗੇ ਬਾਈ। ਬਹੁਤ ਸੇਵਾ ਨਿਭਾਈ ਸਾਰਿਆਂ ਨੇ, ਮਾਤਾਵਾਂ ਨੇ ਆਪਣੀਆਂ ਸਵੇਰ ਦੀਆਂ ਲੱਗੀਆਂ ਹੋਈਆਂ ਨੇ। ਸਤਿ ਸ੍ਰੀ ਅਕਾਲ। ਬਹੁਤ ਲਓ ਜੀ, ਮਾਤਾ ਹੁਣਾਂ ਦਾ ਬਹੁਤ ਬਹੁਤ ਧੰਨਵਾਦ।
ਕਿੱਥੇ ਬਾਗੇ ਤੁਸੀਂ?
ਮਾਤਾ ਹੁਣਾਂ ਬਹੁਤ ਵਧੀਆ ਡਿਊਟੀ ਨਿਭਾਈ ਆ, ਸਵੇਰ ਦੀਆਂ ਲੱਗੀਆਂ ਹੋਈਆਂ ਨੇ ਮਾਤਾ ਹੁਣੀਆਂ।
ਹੈਲੋ,
ਮਾਤਾ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡੇ ਕਰਕੇ ਅਸੀਂ ਫਿਰਦੇ ਰਹੇ ਹਾਂ ਤੁਹਾਡੇ ਹੌਸਲੇ ਦੇ ਨਾਲ, ਹਨਾ।
ਉਹ ਮੈਂ ਤਾਂ ਪੁੱਛਦਾ ਨਵੇੜਤਾ ਸੀ ਕੱਲ।
ਵਾਹਿਗੁਰੂ ਜੀ ਕੀ ਫਤਿਹ। ਚਲੋ ਬਈ, ਅੱਜ ਦੇ ਬਲੌਗ ਦਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ, ਅਗਲੇ ਪਾਰਟ 'ਚ ਮਿਲਦੇ ਹਾਂ। ਕਿਉਂ ਕਰਨੇ?
ਹਾਂ ਹਾਂ, ਜਿੱਦੇ ਲੱਕੜਾਂ ਤੇ ਰੌਣੀਆਂ ਹੋਈਆਂ।
ਠੀਕ ਹੋ ਜੀ। ਹਾਂ, ਜਿੱਦਣ ਲੱਕੜਾਂ ਚਰਾਉਣੀਆਂ ਹੋਈਆਂ ਉਦਣ ਮਿਲਦੇ ਹਾਂ ਫਿਰ ਫਤਿਹਗੜ੍ਹ ਸਾਹਿਬ ਵਾਲਾ ਆਪਾਂ। ਜਿੱਦਣ ਆਪਾਂ ਫਤਿਹਗੜ੍ਹ ਸਾਹਿਬ ਵਾਲਾ ਬਲੌਗ ਬਣਾਇਆ, ਜਿੱਦਣ ਰਾਸ਼ਨ ਲੈਣ ਗਏ, ਉਦਣ ਫੇਰ ਮਿਲਾਂਗੇ। ਠੀਕ ਹੋ ਜੀ, ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।